ਮਾਇਆ ਚੋਰਟੀ। ਮੁਸ ਮੁਸ ਲਾਵੈ ਹਾਟ। ਏਕ ਕਬੀਰਾ ਨਾ ਮੁਸੈ, ਜਿਨ ਕੀਨੀ ਬਾਰ ਹੈ ਬਾਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਹਾਜ਼ਰੀ ਲਵਾਉਂਦੇ ਹਾਂ। ਆਪਣੇ ਕੀਮਤੀ ਮਿਲੇ ਹੋਏ ਜ਼ਿੰਦਗੀ ਦੇ ਸਵਾਸ ਆਪ ਜੀ ਸਫਲ ਕਰ ਰਹੇ ਹੋ। ਉਚਾਰਨ ਕੀਤਾ ਭਗਤ ਕਬੀਰ ਸਾਹਿਬ ਜੀ ਦਾ ਵੀਹ ਨੰਬਰ ਸ਼ਲੋਕ, ਜਿਹਦਾ ਪਾਠ ਆਪ ਜੀਆਂ ਨੇ ਸਰਵਣ ਕੀਤਾ ਹੈ। ਵਿਚਾਰ ਅਧੀਨ ਉਪਦੇਸ਼ ਸਾਂਝਾ ਕੀਤਾ ਜਾਣਾ। ਜਿਵੇਂ ਸੰਸਾਰ ਦੇ ਅੰਦਰ ਹਰੇਕ ਮਨੁੱਖ ਇਹ ਚਾਹੁੰਦਾ ਹੈ, ਮੇਰੇ ਘਰ ਵਿੱਚ ਪਿਆ ਹੋਇਆ ਹਰੇਕ ਸਮਾਨ ਉਹ ਬਣਤਰ ਵਿੱਚ ਹੋਵੇ, ਕਤਾਰ ਵਿੱਚ ਹੋਵੇ, ਹਰੇਕ ਚੀਜ਼ ਸਹੀ ਜਗ੍ਹਾ ਉੱਤੇ ਟਿਕੀ ਹੋਵੇ, ਤਾਂ ਕਿ ਮੇਰੇ ਘਰ ਵਿੱਚ ਕੋਈ ਪ੍ਰਵੇਸ਼ ਕਰੇ ਤੇ ਉਹਨੂੰ ਘਰ ਸੋਹਣਾ ਲੱਗੇ। ਦੁਕਾਨ ਵਿੱਚ ਸਮਾਨ ਰੱਖਣ ਵਾਲਾ ਦੁਕਾਨਦਾਰ ਜਿਹੜਾ ਸਮਾਨ ਉਹਨੇ ਗਾਹਕਾਂ ਦੀ ਨਿਗਾਹ ਦੇ ਸਾਹਮਣੇ ਰੱਖਣਾ ਹੈ ਨਾ, ਉਹਨੂੰ ਡੱਬਿਆਂ ਵਿੱਚ ਬੰਦ ਰੱਖੇਗਾ, ਖਾਨਿਆਂ ਵਿੱਚ ਉਹਨੂੰ ਰੱਖਿਆ ਹੋਵੇਗਾ। ਤੇ ਜਿਹੜਾ ਸਮਾਨ ਸਟੋਰ 'ਚ ਹੁੰਦਾ ਹੈ ਉਹ ਬਣਤਰ ਵਿੱਚ ਨਹੀਂ ਹੁੰਦਾ, ਉਹ ਕਤਾਰ ਵਿੱਚ ਨਹੀਂ ਹੁੰਦਾ, ਕਿਉਂਕਿ ਸਟੋਰ ਦਾ ਸਮਾਨ ਕਿਸੇ ਗਾਹਕ ਨਹੀਂ ਵੇਖਣਾ। ਉਹਨੇ ਦੁਕਾਨ ਦੀ ਸਜਾਵਟ ਵੇਖਣੀ ਹੈ, ਦੁਕਾਨ ਦੀ ਸਫਾਈ ਵੇਖਣੀ ਹੈ, ਪਿਆ ਹੋਇਆ ਸਮਾਨ ਸਾਫ ਸੁਥਰਾ ਵੇਖਣਾ ਹੈ, ਤੇ ਉਹ ਚੀਜ਼ ਜਿਹੜੀ ਹੈ ਨਾ ਗਾਹਕ ਦੇ ਮਨ ਨੂੰ ਖਿੱਚ ਪਾਉਂਦੀ ਹੈ ਕਿ ਇਸ ਦੁਕਾਨ ਤੋਂ ਸਮਾਨ ਲਿਆ ਜਾਏ, ਇਹ ਬੰਦਾ ਸਫਾਈ ਬੜੀ ਰੱਖਦਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਇਸੇ ਤਰ੍ਹਾਂ ਕੋਈ ਦੁਕਾਨਦਾਰ ਆਪਣੀ ਦੁਕਾਨ ਸਜਾਉਂਦਾ ਹੈ, ਉਹਦੇ ਵਿੱਚ ਸੋਹਣਾ ਚਮਕਦਾਰ ਸਮਾਨ ਰੱਖਦਾ ਹੈ, ਦੁਕਾਨ ਦੀ ਬਾਹਰੋਂ ਸਜਾਵਟ ਕਰਦਾ ਹੈ, ਤਾਂ ਕਿ ਜੋ ਇਨਸਾਨ ਵੇਖੇ ਉਹਨੂੰ ਚੰਗਾ ਲੱਗੇ, ਸੋਹਣਾ ਲੱਗੇ।
ਇਸੇ ਤਰ੍ਹਾਂ ਮਾਇਆ ਹੈ ਤੇ ਮਾਇਆ ਵੀ ਆਪਣੀ ਹੱਟੀ ਜਿਹੜੀ ਏ ਉਹ ਸਜਾਣਾ ਚਾਹੁੰਦੀ ਏ, ਦੁਕਾਨ ਸੋਹਣੀ ਬਣਾਉਣਾ ਚਾਹੁੰਦੀ ਏ ਤੇ ਵੱਧ ਤੋਂ ਵੱਧ ਇਸ ਦੁਕਾਨ ਦੇ ਵਿੱਚ ਸਮਾਨ ਹੋਵੇ। ਤੇ ਸੰਸਾਰ ਦੇ ਅੰਦਰ ਇਹ ਮਾਇਆ ਹਰੇਕ ਨੂੰ ਲੁੱਟ ਲੁੱਟ ਕੇ ਆਪਣਾ ਸਮਾਨ ਭਰਦੀ ਪਈ। ਬੰਦੇ ਦੇ ਕੋਲ ਲੁੱਟਦੀ ਕੀ ਪਈ ਹੈ ਜੀ? ਜਿਹੜੇ ਇਨਸਾਨ ਦੇ ਕੋਲ ਚੰਗੇ ਗੁਣ ਸਨ, ਸਤ ਸੀ, ਸੰਤੋਖ ਸੀ, ਦਇਆ, ਧਰਮ, ਧੀਰਜ, ਹਲੇਮੀ ਵਾਲੇ ਗੁਣ, ਇਹ ਸਾਰੇ ਗੁਣ ਜਿਹੜੀ ਜਿਹੜੇ ਗੁਣ ਨੇ ਨਾ, ਇਹ ਮਾਇਆ ਚੁਰਾਂਦੀ ਹੈ ਤੇ ਬੰਦੇ ਨੂੰ ਦਿੰਦੀ ਕੀ ਹੈ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਅੰਦਰ ਭਰ ਭਰਦੀ ਹੈ। ਤੇ ਜਿਹੜੇ ਦੈਵਿਕ ਸ਼ੁਭ ਗੁਣ ਨੇ, ਚੰਗਾ ਬੰਦੇ ਕੋਲ ਸੁਭਾਅ ਹੋਵੇ, ਚੰਗਾ ਬੰਦੇ ਕੋਲ ਨੇਚਰ ਹੋਵੇ, ਬੰਦੇ ਦੇ ਅੰਦਰ ਦੀ ਨਿਮਰਤਾ ਖੋਹੰਦੀ ਹੈ, ਸੰਤੋਖ ਖੋਹੰਦੀ ਹੈ, ਸਬਰ ਖੋਹੰਦੀ ਹੈ, ਇਮਾਨਦਾਰੀ ਖੋਹੰਦੀ ਹੈ। ਇਹ ਚੀਜ਼ਾਂ ਮਾਇਆ ਇਨਸਾਨ ਦੇ ਕੋਲੋਂ ਖੋਹ ਕੇ ਆਪਣੀ ਹੱਟੀ ਸਜਾਉਂਦੀ ਹੈ, ਆਪਣੀ ਦੁਕਾਨ ਸਜਾਉਂਦੀ ਹੈ ਤੇ ਉਸ ਦੁਕਾਨ ਨੂੰ ਇਹ ਨਿੱਤਾ ਪ੍ਰਤੀ ਭਰਦੀ ਪਈ ਹੈ। ਸਭ ਤੋਂ ਵੱਡੀ ਚੋਰਨੀ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ, ਪਰਮਾਤਮਾ ਵੱਲੋਂ ਮਨ ਨੂੰ ਆਪਣੇ ਮੋਹ ਵਿੱਚ ਫਸਾਉਣ ਵਾਲੀ ਇਹ ਮਾਇਆ। ਕਬੀਰ ਮਾਇਆ ਚੋਰਟੀ, ਇਹ ਮਾਇਆ ਇੱਕ ਬਹੁਤ ਵੱਡੀ ਚੋਰਨੀ ਹੈ ਤੇ ਲੋਕਾਂ ਦੇ ਅੰਦਰ ਦੀ ਜ਼ਮੀਰ ਨੂੰ ਲੁੱਟ ਲੁੱਟ ਕੇ ਮੁਸ ਮੁਸ ਭਰੈ ਹਾਟ, ਮੁਸ ਮੁਸ ਲਾਵੈ ਹਾਟ। ਹਾਟ ਦਾ ਅਰਥ ਹੁੰਦਾ ਹੱਟੀ, ਦੁਕਾਨ, ਮੁਸ ਮੁਸ ਦਾ ਅਰਥ ਹੁੰਦਾ ਲੁੱਟ ਲੁੱਟ ਕੇ। ਆਪਣੀ ਦੁਕਾਨ, ਆਪਣੀ ਹੱਟੀ ਇਹ ਮਾਇਆ ਜਿਹੜੀ ਏ ਇਹ ਸਜਾਉਂਦੀ ਪਈ ਏ ਤੇ ਲੋਕ ਲੁੱਟੇ ਜਾ ਰਹੇ ਆ ਤੇ ਦਬਾਦਾਰ ਇਹ ਲੋਕਾਂ ਨੂੰ ਲੁੱਟੀ ਜਾ ਰਹੀ ਹੈ। ਇਹ ਕਬੀਰਾ ਨਾਮ ਮੁਸੈ। ਕਬੀਰ ਸਾਹਿਬ ਕਹਿੰਦੇ ਆ, ਇਹ ਲੁੱਟਣ ਮੈਨੂੰ ਵੀ ਆਈ, ਪਰ ਮੈਂ ਇਹਦੀ ਲੁੱਟ ਤੋਂ ਆਪਣੇ ਆਪ ਨੂੰ ਬਚਾ ਲਿਆ, ਮੈਂ ਨਹੀਂ ਲੁੱਟਿਆ ਗਿਆ। ਮੇਰਾ ਅੰਦਰ ਦਾ ਕਿਰਦਾਰ, ਮੇਰੇ ਅੰਦਰ ਦਾ ਜੀਵਨ, ਇਹ ਮਾਇਆ ਲੁੱਟ ਨਹੀਂ ਸਕੀ। ਕਿਉਂ? ਜਿਨ ਕੀਨੀ ਬਾਰਾਂ ਬਾਰਾਂ ਬਾਟ, ਬਾਰਾਂ ਬਾਟ ਦਾ ਅਰਥ ਹੁੰਦਾ ਟੁਕੜੇ ਕਰਕੇ ਪਰਾਂ ਸੁੱਟ ਦੇਣਾ, ਭਾਵ ਆਪਣੇ ਮਨ ਤੇ ਪ੍ਰਭਾਵ ਅਸਰ ਨਾ ਪੈਣ ਦੇਣਾ। ਇਹਦੇ ਮੈਂ ਟੁਕੜੇ ਕਰਕੇ ਪਰਾਂ ਸੁੱਟ ਦਿੱਤਾ ਹੈ, ਆਪਣੇ ਮਨ ਉੱਤੇ ਇਹਦਾ ਪ੍ਰਭਾਵ ਨਹੀਂ ਪੈਣ ਦਿੱਤਾ। ਆਪਾਂ ਕਈ ਵਾਰ ਇਸ ਚੀਜ਼ ਨੂੰ ਵਿਚਾਰਿਆ ਤੇ ਗੁਰਬਾਣੀ ਵੀ ਕਹਿੰਦੀ ਕਿ ਮਾਇਆ ਕੇਵਲ ਕੱਲਾ ਪੈਸਾ ਨਹੀਂ, ਦੁਨੀਆ ਵਿੱਚ ਹਰੇਕ ਦਿਸਣ ਵਾਲੀ ਚੀਜ਼ ਜਿਹੜੀ ਬੰਦੇ ਦੇ ਮਨ ਉੱਤੇ ਆਪਣਾ ਅਸਰ ਪਾ ਕੇ ਆਪਣੇ ਵੱਲ ਖਿੱਚ ਲੈਂਦੀ ਏ ਤੇ ਗੁਰੂ ਨਾਲੋਂ ਤੋੜ ਦਿੰਦੀ ਏ, ਉਹਨੂੰ ਗੁਰਬਾਣੀ ਨੇ ਮਾਇਆ ਕਿਹਾ। ਉਹ ਕੋਈ ਵੀ ਚੀਜ਼ ਹੋ ਜਾਂਦੀ ਹੈ, ਹੋ ਸਕਦੀ ਹੈ ਸੰਸਾਰ ਦੇ ਵਿੱਚ।
ਭਗਤ ਕਬੀਰ ਸਾਹਿਬ ਜੀ ਕਹਿੰਦੇ ਲੁੱਟਣ ਮੈਨੂੰ ਵੀ ਆਈ, ਰੱਬ ਨਾਲੋਂ ਤੋੜਨ ਮੈਨੂੰ ਵੀ ਆਈ। ਇਹਦਾ ਕੰਮ ਹੀ ਇਹ ਹੁੰਦਾ ਹੈ ਕਿ ਬੰਦਾ ਜੇ ਅੰਮ੍ਰਿਤ ਵੇਲੇ ਉੱਠਦਾ ਹੈ, ਇਹਦਾ ਇਹ ਨੇਮ ਕਿਵੇਂ ਬੰਦ ਕੀਤਾ ਜਾਏ। ਜੇ ਕੋਈ ਗੁਰੂ ਘਰ ਆਉਂਦਾ ਹੈ, ਇਹਨੂੰ ਗੁਰੂ ਘਰ ਦੇ ਨਾਲੋਂ ਕਿਵੇਂ ਛੁਡਾਇਆ ਜਾਏ। ਮਾਇਆ ਦਾ ਇਹ ਹੀ ਕੰਮ ਹੈ, ਇਹ ਨਿਤਾ ਪ੍ਰਤੀ ਇਨਸਾਨ ਦੇ ਮਨ ਉੱਤੇ ਆਪਣਾ ਦਬਾਅ ਪਾਉਂਦੀ ਹੈ, ਅਸਰ ਪਾਉਂਦੀ ਹੈ ਕਿ ਜਿਹੜਾ ਬੰਦਾ ਸੱਚ ਦੇ ਰਾਹ ਉੱਤੇ ਤੁਰਿਆ ਉਹਨੂੰ ਸੱਚ ਦੇ ਰਾਹ ਦੇ ਉੱਤੋਂ ਡੇਗਣਾ ਕਿਵੇਂ। ਇਹ ਤੇ ਇੱਕ ਜੰਗ ਹੈ ਜਿਹੜੀ ਨਿਤਾ ਪ੍ਰਤੀ ਇਨਸਾਨ ਨੇ ਲੜਨੀ। ਤਲਵਾਰਾਂ ਦੀ ਜੰਗ ਬੰਦਾ ਨਿਤਾ ਪ੍ਰਤੀ ਥੋੜਾ ਲੜਦਾ ਹੈ, ਬੰਦੂਕਾਂ ਦੀ ਜੰਗ ਨਿਤਾ ਪ੍ਰਤੀ ਥੋੜਾ ਲੜੀ ਜਾਂਦੀ ਹੈ। ਤੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਤੇ ਕਹਿੰਦੀ ਆ, ਖਾਲਸਾ ਸੋਏ ਜੋ ਚੜ੍ਹੈ ਤੁਰੰਗ, ਖਾਲਸਾ ਸੋਏ ਜੋ ਲੜੈ ਨਿਤ ਜੰਗ। ਮੇਰਾ ਖਾਲਸਾ ਹੋਵੇ ਜਿਹੜਾ ਨਿਤਾ ਪ੍ਰਤੀ ਘੋੜੇ ਦੀ ਸਵਾਰੀ ਕਰਦਾ ਹੈ ਤੇ ਨਿਤਾ ਪ੍ਰਤੀ ਜੰਗ ਲੜਦਾ ਹੈ। ਹੁਣ ਉੱਥੇ ਘੋੜਾ ਉਹ ਥੋੜਾ ਜਿਹੜਾ ਅਸੀਂ ਸੰਸਾਰ ਵਿੱਚ ਵੇਖਦੇ ਹਾਂ ਜਿਹਦੇ ਜਿਹਦੇ ਉੱਤੇ ਇਨਸਾਨ ਸਵਾਰੀ ਕਰਦਾ, ਉੱਥੇ ਘੋੜਾ ਹੈ ਗਿਆਨ। ਮੇਰਾ ਖਾਲਸਾ ਹੋਵੇ ਜਿਹੜਾ ਗਿਆਨ ਦੇ ਘੋੜੇ ਤੇ ਸਵਾਰ ਹੋ ਕੇ ਤੇ ਜੰਗ ਲੜਦਾ, ਤੇ ਜੰਗ ਕਿਹਦੇ ਨਾਲ? ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਨਾਲ, ਇਹਨਾਂ ਦੇ ਨਾਲ ਜੰਗ ਲੜਦਾ ਹੈ ਤਾਂ ਕਿ ਇਹ ਹਮਲਾਵਰ ਬੰਦੇ ਦੇ ਅੰਦਰੋਂ ਸਤ, ਸੰਤੋਖ, ਦਇਆ, ਧਰਮ, ਧੀਰਜ ਗੁਣ ਇਹ ਖੋ ਨਾ ਸਕਣ। ਨਿਤਾ ਪ੍ਰਤੀ ਉਹ ਲੜਦਾ ਹੈ। ਭਗਤ ਕਬੀਰ ਸਾਹਿਬ ਜੀ ਕਹਿੰਦੇ ਮੈਂ ਨਹੀਂ ਲੁੱਟਿਆ ਗਿਆ, ਮੈਂ ਇਹਦੀ ਲੁੱਟ ਤੋਂ ਬਚ ਗਿਆ ਵਾਂ। ਕਿਉਂ? ਕਿਉਂਕਿ ਮੈਂ ਇਹਦੀਆਂ ਗੱਲਾਂ ਵਿੱਚ ਨਹੀਂ ਆਇਆ, ਮੈਂ ਇਹਦੇ ਪ੍ਰਭਾਵ ਥੱਲੇ ਨਹੀਂ ਆਇਆ। ਇਹਦਾ ਜੋ ਦਾ ਪੇਚ ਹੈ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਉਹ ਮੈਨੂੰ ਸਮਝ ਆ ਗਿਆ। ਕਿਵੇਂ ਆ ਗਿਆ ਜੀ? ਗੁਰ ਦਿਖਲਾਈ ਮੋਰੀ, ਮੇਰੇ ਗੁਰੂ ਨੇ ਕਮਜ਼ੋਰੀ ਵਿਖਾ ਦਿੱਤੀ। ਮੋਰੀ ਦਾ ਅਰਥ ਹੁੰਦਾ ਕਮਜ਼ੋਰੀ, ਜਿਸ ਕਮਜ਼ੋਰੀ ਰਾਹੀਂ ਇਹ ਮੋਹ ਮਾਇਆ, ਕਿਉਂਕਿ ਮਨ ਨੂੰ ਆਪਣੇ ਮੋਹ ਵਿੱਚ ਫਸਾਉਣ ਵਾਲੀ ਰੱਬ ਦੇ ਨਾਲ ਤੋੜਦੀ ਏ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਆ ਮੈਨੂੰ ਇਹਦੀ ਉਹ ਕਮਜ਼ੋਰੀ ਸਮਝ ਆ ਗਈ। ਤੇ ਵਿਖਾਈ ਕਿੰਨੇ? ਗੁਰ ਦਿਖਲਾਈ ਮੋਰੀ, ਮੇਰੇ ਗੁਰੂ ਨੇ ਉਹ ਵਿਖਾ ਦਿੱਤੀ ਕਮਜ਼ੋਰੀ ਕਿ ਆਹ ਚੀਜ਼ ਏ, ਆਹ ਰਾਹ ਨੇ, ਆਹ ਦਰਵਾਜ਼ੇ ਨੇ, ਜੇ ਬੰਦ ਕਰ ਲਏਗਾ ਸੱਜਣਾ ਇਹ ਚਾਰ ਚੁਫੇਰੇ ਤੇ ਘੁੰਮੀ ਜਾਏਗੀ, ਪਰ ਤੇਰੇ ਅੰਦਰ ਦੇ ਇਸ ਕਿਲੇ ਵਿੱਚ ਇਹ ਪ੍ਰਵੇਸ਼ ਨਹੀਂ ਕਰੇਗੀ। ਗੁਰ ਦਿਖਲਾਈ ਮੋਰੀ, ਜਿਤ ਮਿਰਗ ਪੜਤ ਹੈ ਚੋਰੀ, ਮੂੰਦ ਲੀਏ ਦਰਵਾਜ਼ੇ ਬਾਜੀ ਅਲੇ ਅਨਹਦ ਬਾਜੇ। ਅਨਹਦ ਬਾਜੇ ਦਾ ਅਰਥ ਹੁੰਦਾ ਉਹ ਸੰਗੀਤ, ਉਹ ਰਾਗ, ਉਹ ਧੁਨ ਜਿਹੜੀ ਮਨੁੱਖ ਦੇ ਅੰਦਰ ਸੁੱਤੇ ਸਿੱਧ ਬਿਨਾਂ ਕਿਸੇ ਬਾਹਰ ਦੀ ਖੁਸ਼ੀ ਤੋਂ ਵੱਜਦੀ ਰਹੇ, ਅੰਦਰ ਚਾਅ ਬਣਿਆ ਰਵੇ, ਅੰਦਰ ਪ੍ਰੇਮ ਬਣਿਆ ਰਵੇ, ਹਰ ਸਮੇਂ ਬੰਦੇ ਦਾ ਅੰਦਰ ਖਿੜਿਆ ਰਵੇ।
ਤੇ ਜਿਹਦਾ ਅੰਦਰ ਖਿੜਿਆ ਰਹਿੰਦਾ ਨਾ ਹਰ ਸਮੇਂ, ਜਿਹਦੇ ਅੰਦਰ ਚਾਅ ਰਹਿੰਦਾ, ਉਹਦੀ ਬਾਹਰ ਦੀ ਨਿਸ਼ਾਨੀ ਪਤਾ ਕੀ ਹੈ? ਉਹ ਆਪਣੀ ਰਸਨਾ ਤੋਂ ਕੁਝ ਨਾ ਕੁਝ ਗੁਣਗੁਣਾਉਂਦਾ ਰਹੇਗਾ, ਪ੍ਰੇਮ ਵਿੱਚ ਭਿੱਜ ਕੇ, ਕੁਝ ਨਾ ਕੁਝ ਪਿਆਰ ਵਿੱਚ ਭਿੱਜ ਕੇ ਉਹ ਬੋਲਦਾ ਰਹੇਗਾ, ਕੋਈ ਸ਼ਬਦ ਬੋਲਦਾ ਰਹੇਗਾ ਜਾਂ ਕੋਈ ਹੋਰ ਚੀਜ਼ ਬੋਲਦਾ ਰਹੇਗਾ। ਇਹ ਨਿਸ਼ਾਨੀ ਹੁੰਦੀ ਹੈ। ਜਿਹਦੇ ਅੰਦਰ ਗਮੀ ਹੁੰਦੀ ਹੈ, ਸੋਗ ਹੁੰਦਾ ਹੈ, ਚਿੰਤਾ ਹੁੰਦੀ ਹੈ ਨਾ, ਉਹ ਬੰਦਾ ਖਾਮੋਸ਼ ਦਿਸੇਗਾ, ਉਹ ਬੰਦਾ ਬੋਲਦਾ ਨਹੀਂ ਤੁਹਾਨੂੰ ਦਿਸੇਗਾ, ਗੁਣਗੁਣਾਉਂਦਾ ਨਹੀਂ ਦਿਸੇਗਾ, ਉਹਦੇ ਚਿਹਰੇ ਤੇ ਤੁਹਾਨੂੰ ਹਾਸਾ ਨਹੀਂ ਦਿਸੇਗਾ। ਇਸ ਲਈ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਦੁਨੀਆ ਲੁੱਟੀ ਗਈ, ਲੁੱਟ ਲੁੱਟ ਕੇ ਇਹਨੇ ਲੋਕਾਂ ਦੀ ਜ਼ਮੀਰ ਨੂੰ ਆਪਣੀ ਦੁਕਾਨ ਭਰ ਲਈ, ਸਜਾ ਲਈ, ਪਰ ਮੈਂ ਇਹਦੀ ਲੁੱਟ ਤੋਂ ਬਚ ਗਿਆ ਵਾਂ, ਕਿਉਂਕਿ ਮੈਂ ਇਹਦੇ ਟੁਕੜੇ ਕਰਕੇ ਇਹਦਾ ਪ੍ਰਭਾਵ ਨਹੀਂ ਆਪਣੇ ਮਨ ਤੇ ਪੈਣ ਦਿੱਤਾ, ਆਪਣੇ ਮਨ ਤੋਂ ਇਹਨੂੰ ਦੂਰ ਕਰ ਦਿੱਤਾ। ਕਾਨੋ ਕਾਟੀ ਨਾਕੋ ਕਾਟੀ ਕਾਟ ਕੂਟ ਕੈ ਡਾਰੀ, ਕਹੋ ਕਬੀਰ ਸੰਤਨ ਕੀ ਬੈਰਨ ਤੀਨ ਲੋਕ ਕੀ ਪਿਆਰੀ। ਤਿੰਨ ਲੋਕਾਂ ਦੇ ਜਿਹੜੇ ਸਰੀਰ ਨੇ ਇਹਨੂੰ ਪਿਆਰ ਕਰਦੇ ਆ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਸੰਤ, ਸੰਤ ਦਾ ਅਰਥ ਹੈ ਜਿਹੜਾ ਰੱਬ ਵਿੱਚ ਤੇ ਇੱਕਮਿਕ ਹੋ ਗਿਆ ਹੋਵੇ, ਉਹਦੀ ਵੈਰਨ ਹੈ, ਉਹਦੀ ਦੁਸ਼ਮਣ ਹੈ। ਕਿਉਂ? ਉਹਦੇ ਨੇੜੇ ਜਾਣਾ ਚਾਹੁੰਦੀ ਹੈ ਤੇ ਉਹ ਇਹਦੇ ਟੁਕੜੇ ਕਰ ਕਰਕੇ ਬੇ ਇਹਨੂੰ ਸੁਰਤ ਬਣਾ ਕੇ ਆਪਣੇ ਤੋਂ ਦੂਰ ਸੁੱਟ ਦਿੰਦਾ। ਉਹਨੂੰ ਇਹ ਚੰਗਾ ਨਹੀਂ ਸਮਝਦੀ, ਉਹਦੀ ਵੈਰਨ ਹੈ, ਬਾਕੀ ਸਾਰੇ ਸੰਸਾਰ ਨੂੰ ਇਹ ਪਿਆਰੀ ਲੱਗਦੀ ਹੈ। ਇੱਥੋਂ ਤੱਕ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਏ, ਜਿਹੜਾ ਬੰਦਾ ਇੱਕ ਨੂੰ ਲੁੱਟੇ ਨਾ, ਆਪਾਂ ਕਹਿੰਦੇ ਆ ਬੰਦਾ ਠੱਗ ਏ, ਤੇ ਜਿਹਨੇ ਸਾਰੇ ਸੰਸਾਰ ਨੂੰ ਠੱਗ ਲਿਆ ਹੋਵੇ ਉਹ ਕਿੱਡਾ ਵੱਡਾ ਠੱਗ ਹੋਏਗਾ। ਤੇ ਭਗਤ ਕਬੀਰ ਸਾਹਿਬ ਜੀ ਕਹਿੰਦੇ ਹੇ ਵਾਹਿਗੁਰੂ, ਤੂੰ ਤੇ ਸਾਰੇ ਸੰਸਾਰ ਨੂੰ ਇੱਕ ਇਹੋ ਜਿਹੀ ਠੱਗ ਬੂਟੀ ਲਾਈ ਏ, ਸਾਰਾ ਸੰਸਾਰ ਠੱਗਿਆ ਪਿਆ, ਤੂੰ ਬਹੁਤ ਵੱਡਾ ਠੱਗ ਏ। ਤੇ ਦੁਨਿਆਵਿਕ ਤੌਰ ਤੇ ਕਿਸੇ ਨੂੰ ਠੱਗ ਕਹੀਏ ਨਾ, ਉਹ ਬੰਦਾ ਗੁੱਸਾ ਕਰਦਾ, ਤੂੰ ਮੈਨੂੰ ਠੱਗ ਕਿਹਾ ਕਿਵੇਂ? ਠੱਗ ਦਾ ਅਰਥ ਹੁੰਦਾ ਦੂਜੇ ਨੂੰ ਲੁੱਟਣ ਵਾਲਾ, ਠੱਗਣ ਵਾਲਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਹਰ ਠੱਗ ਜਗ ਕੋ ਠਿਗੋਰੀ ਲਾਈ, ਜਗਤ ਨੂੰ ਹਰੀ ਵਾਹਿਗੁਰੂ ਠੱਗ ਨੇ ਉਹ ਬੂਟੀ ਸੰਘਾਈ ਹੋਈ ਏ, ਜਿਹੜੇ ਠੱਗ ਸੰਘਾ ਕੇ ਬੰਦੇ ਦੇ ਕੋਲੋਂ ਸਾਰਾ ਸਮਾਨ ਆਪਣੇ ਕਬਜ਼ੇ ਵਿੱਚ ਕਰ ਲੈਂਦੇ ਆ, ਲੁੱਟ ਲੈਂਦੇ ਆ, ਜਿਹਨੂੰ ਠੱਗ ਬੂਟੀ ਕਿਹਾ ਜਾਂਦਾ ਹੈ, ਜਿਹਨੂੰ ਸੰਘਾ ਕੇ ਬੇਹੋਸ਼ ਸਰੀਰ ਕੀਤਾ ਜਾਂਦਾ। ਪਰਮਾਤਮਾ ਤੂੰ ਇਹੋ ਜਿਹੀ ਮੋਹ ਦੀ ਠੱਗ ਬੂਟੀ ਸਾਰੇ ਸੰਸਾਰ ਨੂੰ ਸੰਘਾਈ ਹੋਈ ਏ, ਸਾਰਾ ਸੰਸਾਰ ਬੇਹੋਸ਼ ਹੋ ਕੇ ਸੁੱਤਾ ਪਿਆ। ਤੇ ਸੁੱਤੇ ਦਾ ਮਤਲਬ ਏ ਰੱਬ ਚੇਤੇ ਨਹੀਂ ਆ ਰਿਹਾ, ਗੁਰੂ ਯਾਦ ਨਹੀਂ ਆ ਰਿਹਾ। ਸੰਸਾਰ ਦਾ ਹੀ ਹਰੇਕ ਕਿੱਤਾ ਇਨਸਾਨ ਦੇ ਮਨ ਵਿੱਚੋਂ, ਉਹਦੀ ਖੋਪੜੀ ਵਿੱਚੋਂ, ਉਹਦੇ ਜ਼ਿਹਨ ਵਿੱਚੋਂ ਕਦੇ ਭੁੱਲਦਾ ਨਹੀਂ। ਰੱਬ ਭੁੱਲਿਆ ਹੈ, ਬਾਕੀ ਸਭ ਕੁਝ ਇਨਸਾਨ ਨੂੰ ਚੇਤੇ ਤੇ ਯਾਦ ਹੈ। ਹਰ ਠੱਗ ਜਗ ਕੋ ਠਿਗੋਰੀ ਲਾਈ, ਹਰ ਕੇ ਬਿਯੋਗ ਕੈਸੇ ਜੀਵੋ ਮੇਰੀ ਮਾਈ। ਹੇ ਪ੍ਰਮਾਤਮਾ, ਮੈਂ ਤੇਰੇ ਤੋਂ ਵਿਛੜ ਕੇ ਜਿਉ ਨਹੀਂ ਸਕਦਾ, ਮੈਂ ਇਹਦੀ ਠੱਗ ਬੂਟੀ ਦੀ ਲਪੇਟ ਵਿੱਚ ਨਹੀਂ ਆਇਆ। ਇੱਕ ਸ਼ਬਦ ਹੋਰ ਬਾਬਾ ਕਬੀਰ ਸਾਹਿਬ ਦਾ ਬੜਾ ਪਿਆਰਾ ਹੁੰਦਾ, ਸਰਪਣੀ ਤੇ ਉੱਪਰ ਨਹੀਂ ਬਲੀਆ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ। ਹੁਣ ਆਪਾਂ ਆਮ ਗ੍ਰਹਿਸਤੀ ਸੰਸਾਰਿਕ ਬੰਦੇ ਆ, ਇਹਦੇ ਤੋਂ ਬਚਣਾ ਬੜਾ ਔਖਾ ਹੈ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਇਹ ਉਹ ਸਪਣੀ, ਉਹ ਨਾਗਣੀ ਏ ਜਿਹਨੇ ਵੱਡੇ ਵੱਡੇ ਦੇਵਤਿਆਂ ਨੂੰ ਨਹੀਂ ਛੱਡਿਆ। ਬ੍ਰਹਮਾ ਉਹ ਇਹਦੀ ਲਪੇਟ ਵਿੱਚ ਆ ਕੇ ਇਹ ਸਰਪਣੀ, ਇਹ ਨਾਗਣੀ ਬ੍ਰਹਮਾ ਨੂੰ ਖਾ ਗਈ, ਵਿਸ਼ਨੂੰ ਨੂੰ ਖਾ ਗਈ, ਸ਼ਿਵਜੀ ਨੂੰ ਖਾ ਗਈ। ਤੇ ਬ੍ਰਹਮਾ ਨੂੰ ਖਾਣ ਦਾ ਮਤਲਬ ਕਿ ਵਾਸ਼ਨਾਵਾਂ ਦਾ ਪੁਤਲਾ ਬਣ ਗਿਆ ਬ੍ਰਹਮਾ। ਤੁਸੀਂ ਜਦੋਂ ਇਹਨਾਂ ਦਾ ਇਹਨਾਂ ਦੇ ਧਰਮਾਂ ਦੇ ਵਿੱਚ ਕਿੱਸੇ ਪੜ੍ਹੋਗੇ ਨਾ, ਇਹਨਾਂ ਦੇ ਜੋ ਲਿਖੇ ਹੋਏ ਨੇ ਉਹ ਤੁਸੀਂ ਪੜ੍ਹ ਕੇ ਵੇਖੋ, ਬ੍ਰਹਮਾ ਬਾਰੇ ਇਹ ਮਨੋਤ ਭਾਵ ਕਿ ਇਹ ਪ੍ਰਤੱਖ ਹੈ ਸੰਸਾਰ ਵਿੱਚ, ਇਹ ਇਸਤਰੀ ਦੇ ਚਰਿੱਤਰ ਅੰਗਾਂ ਦੀ ਕਥਾ ਕਰਦਾ ਹੈ। ਸਾਹਮਣੇ ਬੈਠੀ ਇਹਦੀ ਧੀ ਤੇ ਧੀ ਦੇ ਅੰਗਾਂ ਨੂੰ ਵੇਖ ਕੇ ਇੰਨਾ ਕੁ ਮੋਹਿਤ ਹੋ ਗਿਆ, ਆਪਣੀ ਧੀ ਸਕੀ ਦੇ ਨਾਲ ਛਲ ਕਰਨ ਦੇ ਲਈ ਉਹਦੇ ਪਿੱਛੇ ਲੱਗ ਗਿਆ। ਉਹ ਅਸਮਾਨ ਜਾਵੇ ਉਤਾਂ ਆਪਣੇ ਨੇਤਰ ਕਰੇ, ਖੱਬੇ ਜਾਏ ਉਧਰ ਕਰ ਲਏ। ਸ਼ਿਵ ਜੀ ਵੇਖਿਆ ਕਿ ਪਿਤਾ ਹੋ ਕੇ ਇੰਨਾ ਵਿਵਚਾਰੀ ਹੋ ਗਿਆ। ਉਹ ਸ਼ਿਵ ਜੀ ਨੇ ਬ੍ਰਹਮਾ ਦੇ ਉੱਤੇ ਵਾਰ ਕੀਤਾ ਤੇ ਧੌਣ ਲਾਈ। ਉਹ ਬਹੁਤ ਕੁਝ ਉਹਦੇ ਵਿੱਚ ਤੁਹਾਨੂੰ ਮਿਲੇਗਾ, ਜਿਹਨੂੰ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਆ ਬ੍ਰਹਮਾ ਲੁੱਟਿਆ ਗਿਆ, ਵਾਸ਼ਨਾਵਾਂ ਦੇ ਅਧੀਨ ਪੁਤਲਾ ਬਣ ਕੇ ਸ਼ਿਵ ਜੀ ਲੁੱਟਿਆ ਗਿਆ, ਮਹਾਦੇਵ, ਇਹ ਸਾਰੇ ਲੁੱਟੇ ਗਏ। ਕੱਲਾ ਸੰਸਾਰਿਕ ਪੈਸਾ ਨਹੀਂ, ਅੰਦਰ ਦੇ ਵਿਕਾਰ ਜੋ ਸੱਚ ਨਾਲੋਂ ਇਨਸਾਨ ਨੂੰ ਤੋੜ ਦਿੰਦੇ ਆ। ਇਸ ਨਾਗਣੀ ਨੇ, ਇਸ ਸਰਪਣੀ ਨੇ ਸੰਸਾਰ ਵਿੱਚ ਛੱਡਿਆ ਕੋਈ ਨਹੀਂ। ਜਿਹੜਾ ਇਹਦੀ ਲਪੇਟ ਵਿੱਚ ਆਇਆ, ਕਿਸੇ ਦੇ ਅੰਦਰ ਦਾ ਜ਼ਮੀਰ ਖਾ ਗਈ, ਕਿਸੇ ਦੇ ਅੰਦਰ ਦਾ ਸੱਤ ਖਾ ਗਈ, ਸੰਤੋਖ ਖਾ ਗਈ, ਇਮਾਨਦਾਰੀ, ਹਲੀਮੀ, ਨਿਮਰਤਾ ਜਿਹੜੀ ਚੰਗੀ, ਕਿਉਂਕਿ ਦੁਕਾਨਦਾਰ ਆਪਣੀ ਦੁਕਾਨ ਤੇ ਚੰਗੀਆਂ ਚੀਜ਼ਾਂ ਰੱਖਦਾ, ਮਾੜੀ ਥੋੜਾ ਰੱਖਦਾ। ਤੇ ਜਿਹੜੀਆਂ ਵਧੀਆ ਚੀਜ਼ਾਂ ਸਨ ਬੰਦੇ ਦੇ ਜੀਵਨ ਵਿੱਚ, ਉਹ ਸਾਰੀਆਂ ਇਹਨੇ ਨਾਗਣੀ ਨੇ, ਸਪਣੀ ਨੇ ਲੁੱਟ ਲਈਆਂ। ਸਰਪਣੀ ਤੇ ਉੱਪਰ ਨਹੀਂ ਬਲੀਆ, ਇਹਦੇ ਨਾਲੋਂ ਕੋਈ ਬਲਵਾਨ ਨਹੀਂ ਹੋਇਆ, ਇਹਦੇ ਨਾਲੋਂ ਕੋਈ ਤਾਕਤਵਰ ਨਹੀਂ ਹੋਇਆ। ਸਭ ਤੋਂ ਵੱਡੀ ਤਾਕਤਵਰ ਇਸ ਲਈ ਹੈ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲੀਆ, ਮਾਰ ਮਾਰ ਸਰਪਣੀ ਨਿਰਮਲ ਜਲ ਪੈਠੀ। ਮਾਰੋ ਮਾਰ ਕਰਦੀ ਹੋਈ ਸਤ ਸੰਗਤ ਦੇ ਵਿੱਚ ਆ ਕੇ ਇਹ ਸ਼ਾਂਤ ਹੋ ਜਾਂਦੀ। ਆਪਾਂ ਅਕਸਰ ਇਹ ਸਵਾਲ ਕਰਨੇ ਆ, ਜਦੋਂ ਸੰਗਤ ਵਿੱਚ ਬਹੀਦਾ ਨਾ, ਉਦੋਂ ਮਨ ਬੜਾ ਇਕਾਗਰ ਹੋ ਜਾਂਦਾ ਹੈ, ਹਰ ਚੀਜ਼ ਦਾ ਪ੍ਰਭਾਵ ਮਨ ਤੋਂ ਲਹਿ ਜਾਂਦਾ ਹੈ ਤੇ ਮਨ ਵਿੱਚੋਂ ਇਹੋ ਜਿਹੇ ਫੁਰਨੇ ਉੱਠਣ ਲੱਗ ਪੈਂਦੇ ਨੇ, ਅੱਜ ਤੋਂ ਬਾਅਦ ਛੱਡ ਦੇਣਾ ਸਭ ਕੁਝ, ਗੁਰੂ ਵਾਲੇ ਪਾਸੇ ਤੁਰ ਪੈਣਾ। ਜਦੋਂ ਗੁਰਦੁਆਰੇ ਦਾ ਗੇਟ ਬੰਦਾ ਟੱਪਦਾ ਤੇ ਉਹੀ ਪ੍ਰਭਾਵ ਮਨ ਉੱਤੇ ਫਿਰ ਆ ਪੈਂਦਾ ਜਿਹੜਾ ਪਹਿਲਾਂ ਪਿਆ ਹੋਇਆ ਸੀ। ਚਲੋ ਆਪਾਂ ਫਿਰ ਵੇਖਾਂਗੇ, ਪ੍ਰਭਾਵ ਪਾ ਲਿਆ ਨਾ ਉਹਨੇ। ਇਸ ਸਤ ਸੰਗਤ ਨਿਰਮਲ ਜਲ ਵਿੱਚ ਆ ਕੇ ਇਹਦਾ ਪ੍ਰਭਾਵ ਜਿਹੜਾ ਘਟ ਜਾਂਦਾ, ਅਸਰ ਘਟ ਜਾਂਦਾ। ਬੰਦਾ ਬਹੁਤ ਕੁਝ ਧਰਮ ਦੇ ਲੈਵਲ ਤੇ ਸੋਚਦਾ, ਬੜਾ ਕੁਝ ਕਰਨਾ ਚਾਹੁੰਦਾ ਹੈ, ਕੱਲ੍ਹ ਤੋਂ ਆਪਾਂ ਗੁਰੂ ਵਾਲੇ ਪਾਸੇ ਤੁਰ ਪੈਣਾ, ਗੁਰੂ ਵਾਲੇ ਬਣਨਾ, ਪਰ ਜਦੋਂ ਬਾਹਰ ਨਿਕਲਦਾ ਉਹ ਪ੍ਰਭਾਵ ਆਪਣਾ ਫਿਰ ਉੱਤੇ ਪਾ ਲੈਂਦੇ। ਮਾਰ ਮਾਰ ਸਰਪਣੀ ਜਿਹੜੀ ਸੀ ਮਾਰੋ ਮਾਰ ਕਰਦੀ ਹੋਈ ਨਿਰਮਲ ਜਲ ਪੈਠੀ, ਜਿਨ ਤ੍ਰਿਭਵਨ ਡਸੀਅਲੇ ਗੁਰ ਪ੍ਰਸਾਦ ਡਿਠੀ। ਬਾਬਾ ਕਬੀਰ ਸਾਹਿਬ ਜੀ ਕਹਿੰਦੇ ਨੇ, ਜਿਨੇ ਤਿੰਨਾਂ ਭਵਨਾਂ ਨੂੰ ਡਸ ਲਿਆ ਨਾ, ਤਿੰਨਾਂ ਭਵਨਾਂ ਨੂੰ ਡੰਗ ਮਾਰਿਆ, ਗੁਰੂ ਦੀ ਕਿਰਪਾ ਰਾਹੀਂ ਮੈਂ ਉਹਦਾ ਦਾ ਪੇਚ ਜਿਹੜਾ ਸੀ ਨਾ ਉਹ ਸਮਝ ਲਿਆ। ਤੇ ਜਿਹਨੂੰ ਦਾ ਆ ਗਿਆ ਨਾ, ਜਿਹਨੂੰ ਤਰੀਕਾ ਆ ਗਿਆ, ਉਹ ਜ਼ਹਿਰ ਤੋਂ ਭਰਿਆ ਜਿਹੜਾ ਸੱਪ ਉਹ ਆਪਣੇ ਵਸ ਵਿੱਚ ਕਰ ਲੈਂਦਾ, ਕਿਉਂਕਿ ਸਪੇਰਾ ਇਸੇ ਲਈ ਸੱਪ ਤੋਂ ਨਹੀਂ ਡਰਦਾ। ਉਹਦੇ ਕੋਲ ਗਰੁੜ ਮੰਤਰ ਏ, ਜਿਸ ਮੰਤਰ ਨਾਲ ਉਹ ਸੱਪ ਨੂੰ ਕੀਲ ਲੈਂਦਾ ਤੇ ਉਹਦੇ ਜ਼ਹਿਰ ਦਾ ਡਰ ਉਹ ਸਪੇਰੇ ਦੇ ਮਨ ਵਿੱਚ ਬਿਲਕੁਲ ਨਹੀਂ ਰਹਿੰਦਾ। ਗੁਰਮੁਖ ਕੋਈ ਗਰੜੂ ਤਿਨ ਮਲ ਦਲ ਲਾਈ ਪਾਏ। ਕੋਈ ਗੁਰਮੁਖ ਜਿਹਦੇ ਕੋਲ ਗਰੁੜ ਮੰਤਰ ਭਾਵ ਕਿ ਗੁਰੂ ਦੇ ਸ਼ਬਦ ਦਾ ਅਭਿਆਸ, ਉਹਨੇ ਮਲ ਕੇ ਆਪਣੇ ਪੈਰਾਂ ਵਿੱਚ ਸੁੱਟ ਲਿਆ, ਨਹੀਂ ਤੇ ਇਹਨੇ ਛੱਡਿਆ ਕਿਸੇ ਨੂੰ ਨਹੀਂ। ਇੱਕ ਛੋਟੀ ਜਿਹੀ ਇੱਥੇ ਆਪਾਂ ਇਤਿਹਾਸ ਦੀ ਘਟਨਾ ਨਾਲ ਲੈਂਦੇ ਹਾਂ, ਹੋਰ ਸਮਝ ਆਏਗੀ ਕਿਵੇਂ ਆਪਣਾ ਪ੍ਰਭਾਵ ਇਹਨੇ ਪਾਇਆ ਹੋਇਆ। ਇਹ ਤੁਸੀਂ ਸਾਰੇ ਜਾਣਦੇ ਹੋ, ਜਦੋਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਾਬਾ ਬਕਾਲਾ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਮੱਖਣ ਸ਼ਾਹ ਲੁਬਾਣੇ ਵੱਲੋਂ ਪ੍ਰਗਟ ਕਰ ਦਿੱਤਾ ਕਿ ਗੁਰੂ ਨਾਨਕ ਸਾਹਿਬ ਜੀ ਦੀ ਨੌਵੀਂ ਜੋਤ ਇਹ ਵੇ। ਧੀਰ ਮਲ ਨੇ ਸ਼ੀਆਂ ਮਸਾਂ ਦੇ ਨਾਲ ਰਲ ਕੇ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਉੱਤੇ ਗੋਲੀ ਵੀ ਚਲਾਈ, ਸਾਰਾ ਸਮਾਨ ਆਪਣੇ ਕਬਜ਼ੇ ਵਿੱਚ ਵੀ ਕੀਤਾ ਤੇ ਮੱਖਣ ਸ਼ਾਹ ਲੁਬਾਣੇ ਨੇ ਬਾਹਾਂ ਬੰਨ੍ਹ ਕੇ ਨਾ ਪਿਛਾਂ ਸਤਿਗੁਰੂ ਦੇ ਅੱਗੇ ਲਿਆ ਖਿਲਾਰਿਆ, ਹਜ਼ੂਰ ਪਾਤਸ਼ਾਹ ਜੀ ਇਹਨੂੰ ਸਜ਼ਾ ਦਿਓ। ਸਾਹਿਬ ਜੀ ਕਹਿੰਦੇ ਨਹੀਂ, ਤੁਸੀਂ ਛੱਡ ਦਿਓ, ਇਹ ਮਾਇਆ ਦੀ ਖਾਤਰ ਸਭ ਕੁਝ ਕਰਦਾ ਨਾ, ਇਹਨੂੰ ਸਾਰੀ ਮਾਇਆ ਵੀ ਦਿਓ, ਇਹਨੂੰ ਆਪਾਂ ਕੋਈ ਸਜ਼ਾ ਨਹੀਂ ਦੇਣੀ, ਇਹਨੂੰ ਛਿਮਾ ਕਰ ਦਿਓ। ਛਿਮਾ ਤੋਂ ਵੱਡਾ ਕੋਈ ਦੁਨੀਆ ਵਿੱਚ ਹਥਿਆਰ ਨਹੀਂ।
ਸਤਿਗੁਰੂ ਨੇ ਖਿਮਾ ਕਰ ਦਿੱਤਾ ਜੀ, ਧਨ ਦੌਲਤ ਸਭ ਕੁਝ ਦੇ ਕੇ ਤੋਰ ਦਿੱਤਾ। ਧੀਰਮਲ ਨੇ ਵੇਖਿਆ ਜਿਹੜੇ ਮਸੰਦ ਦੂਰ ਨੇ ਉਹਨਾਂ ਨੂੰ ਥੋੜਾ ਪਤਾ ਹੈ ਕਿ ਗੁਰੂ ਕੌਣ ਹੈ। ਮੈਂ ਆਪਣਾ ਪ੍ਰਭਾਵ ਉਹਨਾਂ ਮਸੰਦਾਂ ਉੱਤੇ ਪਹਿਲਾਂ ਹੀ ਪਾ ਲੈਣਾ ਵਾਂ ਤੇ ਜੋ ਕੁਝ ਉੱਥੋਂ ਦਾ ਇਕੱਠਾ ਕੀਤਾ ਹੋਏਗਾ ਮਸੰਦਾਂ ਨੇ, ਉਹ ਸਾਰਾ ਕੁਝ ਸਾਡੇ ਕੋਲ ਲੈ ਆਉਣਗੇ। ਕਾਬਲ ਦੀ ਧਰਤੀ ਤੇ ਨਾ ਭਾਈ ਚੇਤਾ ਤੇ ਭਾਈ ਗੋਂਦਾ ਲੰਮੇ ਸਮੇਂ ਤੋਂ ਸਿੱਖੀ ਦਾ ਪ੍ਰਚਾਰ ਕਰਦੇ ਨੇ ਪਏ, ਤੇ ਇਹ ਧੀਰਮਲ ਉਹਨਾਂ ਦੇ ਮਾਣ ਸਨਮਾਨ ਦੇ ਲਈ ਬਹੁਤ ਵਧੀਆ ਸਿਰ ਪਾਉ ਕਾਬਲ ਵੱਲ ਭੇਜਦਾ ਇਸ ਭਾਈ ਚੇਤਾ ਤੇ ਭਾਈ ਗੋਂਦਾ ਮਸੰਦ ਦੇ ਕੋਲ ਕਿ ਮੈਂ ਗੁਰੂ ਹਾਂ ਤੇ ਤੁਹਾਡਾ ਮਾਣ ਸਤਿਕਾਰ ਕਰਦੇ ਹਾਂ। ਥੋੜੇ ਸਮੇਂ ਬਾਅਦ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵੱਲੋਂ ਸਿਰ ਪਾਉ ਪਹੁੰਚ ਪਹੁੰਚ ਜਾਂਦੇ ਆ। ਦਰਬਾਰ ਸਾਹਿਬ ਦੇ ਅੰਦਰ ਤੁਸੀਂ ਆਉਣ ਦਾ ਸਤਿਗੁਰੂ ਜੀ ਸੁਨੇਹਾ ਘੱਲਦੇ ਆ ਤੇ ਸਾਦੇ ਸਿਰਪਾਉ ਘੱਲਦੇ ਆ ਪ੍ਰਸ਼ਾਦ ਵਜੋਂ। ਉਹਨਾਂ ਜਦੋਂ ਵੇਖਿਆ ਕਿ ਧੀਰਮਲ ਵੱਲੋਂ ਸਿਰਪਾਉ ਆਏ ਆ, ਉਹ ਜੜੀਦਾਰ ਤੇ ਵਜਨ ਵਿੱਚ ਭਾਰੇ ਆ, ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਨੇ ਵੀ ਘੱਲੇ ਨੇ, ਇਹਨਾਂ ਵਿੱਚੋਂ ਅਸਲੀ ਗੁਰੂ ਕੌਣ ਹੈ? ਦੁਚਿੱਤੇਪਣ ਵਿੱਚ ਸੰਗਤ ਪੈ ਗਈ, ਸੰਗਤ ਸਾਰੀ ਇਕੱਠੀ ਹੋਈ। ਜੇਠਾ ਮਸੰਦ ਉਹਨੇ ਆਪਣੀ ਸੂਝ ਦੇ ਨਾਲ ਸੰਗਤ ਨੂੰ ਕਿਹਾ, ਸੰਗਤ ਜੀ ਆਪਾਂ ਕਿਸੇ ਵਹਿਮ ਭਰਮ ਵਿੱਚ ਨਾ ਪਈਏ, ਕਿਉਂਕਿ ਗੁਰੂ ਦੀ ਮਹਿਮਾ ਭਾਰੀ ਹੁੰਦੀ ਹੈ ਤੇ ਗੁਰੂ ਨਾਲੋਂ ਸੰਸਾਰ ਵਿੱਚ ਕੋਈ ਵਜਨਦਾਰ ਹੋ ਨਹੀਂ ਸਕਦਾ। ਆਪਾਂ ਤੋਲਨੇ ਆ, ਜਿਹਦੇ ਸਿਰ ਪਾਉ ਭਾਰੇ ਹੋਣਗੇ ਆਪਾਂ ਉਹਨਾਂ ਨੂੰ ਗੁਰੂ ਵਾਲੀ ਥਾਂ ਦੇਵਾਂਗੇ। ਤਕੜੀ ਲਿਆਂਦੀ ਗਈ ਜੀ, ਦੋ ਉਹ ਜਿਹੜੀਆਂ ਪੋਟਲੀਆਂ ਬੰਨੀਆਂ ਸੀ ਨਾ, ਦੋਵਾਂ ਤਰਾਜੂਆਂ ਦੇ ਵਿੱਚ ਰੱਖੀਆਂ ਤੇ ਭਾਈ ਜੇਠਾ ਮਸੰਦ ਨੇ ਅਰਦਾਸ ਕੀਤੀ, ਹੇ ਸਤਿਗੁਰੂ ਸਾਡੇ ਮਨ ਦਾ ਭਰਮ ਦੂਰ ਕਰੋ, ਅਸਲੀ ਗੁਰੂ ਕੌਣ ਹੈ, ਕਿਰਪਾ ਕਰਕੇ ਸੰਗਤ ਦੇ ਸਾਹਮਣੇ ਇਹ ਨਿਰਣਾ ਆਵੇ। ਜਦੋਂ ਉਸ ਤਰਕੜੀ ਦੇ ਤਰਾਜੂ ਨੂੰ ਚੁੱਕਿਆ ਜਾਂਦਾ ਹੈ, ਬਾਹਰ ਮੁਖੀ ਵੇਖਣ ਵਿੱਚ ਧੀਰਮਲ ਵੱਲੋਂ ਭੇਜੇ ਹੋਏ ਸਿਰਪਾਉ ਭਾਰੀ ਨੇ, ਸਤਿਗੁਰੂ ਦੀ ਗਠੜੀ ਹੌਲੀ ਏ। ਜਦੋਂ ਪਰਖ ਦੀ ਗੱਲ ਆਈ, ਤਰਕੜੀ ਜਦੋਂ ਉਤਾਂ ਚੁੱਕੀ ਤੇ ਧੀਰਮਲ ਵਾਲਾ ਪਲੜਾ ਅਸਮਾਨ ਨੂੰ ਉਤਾਂ ਹੋ ਗਿਆ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਵਾਲਾ ਵਾਲਾ ਪਲੜਾ ਉਹ ਧਰਤੀ ਨੂੰ ਛੂੰਹਦਾ ਰਹਿ ਗਿਆ। ਸਭ ਨੇ ਹੱਥ ਜੋੜੇ, ਧੀਰਮਲ ਤੇ ਮਾਇਆ ਦਾ ਪੁਤਲਾ ਬਣ ਕੇ ਠੱਗਿਆ ਪਿਆ, ਉਹ ਇਥੋਂ ਦੀ ਮਾਇਆ ਆਪਣੇ ਕਬਜ਼ੇ ਵਿੱਚ ਕਰਨਾ ਚਾਹੁੰਦਾ ਹੈ ਤੇ ਗੁਰੂ ਤੋਂ ਪਹਿਲਾਂ ਆਪਣਾ ਗੁਰੂ ਹੋਣ ਦਾ ਦਾਅਵਾ ਉਹ ਸਾਡੇ ਤੱਕ ਪੇਸ਼ ਕਰਨਾ ਚਾਹੁੰਦਾ। ਗੁਰੂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਬਾਬਾ ਕਬੀਰ ਸਾਹਿਬ ਜੀ ਕਹਿੰਦੇ ਇਹ ਉਹ ਠਗਣੀ ਏ ਜਿਹਨੇ ਸਾਰੇ ਸੰਸਾਰ ਦੇ ਜ਼ਮੀਰ ਨੂੰ ਠੱਗ ਕੇ ਨਾ ਜ਼ਮੀਰ ਨੂੰ ਆਪਣੀ ਦੁਕਾਨ ਸਜਾਈ ਹੋਈ ਏ। ਇਹ ਕਬੀਰਾ ਨਾ ਮੁਸੈ, ਕਬੀਰ ਨਹੀਂ ਮੁਸਿਆ ਗਿਆ, ਭਾਵ ਕਿ ਇਹਦੀ ਠੱਗੀ ਤੋਂ ਬਚ ਗਿਆ। ਜਿਨ ਕੀਨੀ ਬਾਰਾਂ ਬਾਟ, ਕਿਉਂਕਿ ਇਹਦੇ ਟੁਕੜੇ ਕਰਕੇ ਬਾਬਾ ਕਬੀਰ ਸਾਹਿਬ ਜੀ ਨੇ ਆਪਣਾ ਪ੍ਰਭਾਵ ਇਹਦੇ ਮਨ ਤੋਂ ਹਟਾ ਦਿੱਤਾ। ਗੁਰੂ ਕਿਰਪਾ ਰਹਿਮਤ ਬਖਸ਼ਿਸ਼ ਕਰੇ ਜੀ।